ਕੋਈ ਹੈ? ਓ ਹੋ ਹੋ, ਆਹ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਬੁਰਾ ਹਾਲ ਹੈ ਔਰ ਸਭ ਕੁਝ ਖਤਮ ਹੋ ਚੁੱਕਿਆ।
ਇੱਥੇ ਹੀ ਆ।
ਇਸ ਘਰ ਦਾ ਲਗਭਗ ਸਾਰਾ ਕੁਝ ਖਤਮ ਹੋ ਚੁੱਕਿਆ। ਵਾਕਈ ਦੇ ਵਿੱਚ ਇਹਦੇ 'ਚ ਕੁਝ ਨਹੀਂ ਰਿਹਾ, ਹਰ ਇੱਕ ਚੀਜ਼ ਜਿਹੜੀ ਆ ਖਰਾਬ ਹੋ ਚੁੱਕੀ ਹੈ। ਮੈਂ ਤਸਵੀਰਾਂ ਤੁਹਾਨੂੰ ਨਾਲ ਦੇ ਨਾਲ ਦਿਖਾ ਵੀ ਰਿਹਾ।
ਕੋਈ ਇੱਧਰ ਵੀ।
ਤੋ ਸਾਧ ਸੰਗਤ ਜੀ, ਇਸ ਘਰ ਦੇ ਲਈ ਪੂਰੇ ਪਿੰਡ ਨੇ ਕਿਹਾ ਕਿ ਇਸ ਘਰ ਦੇ ਵਿੱਚ ਜਿਹੜਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋਇਆ। ਆਹ ਦੋ ਘਰ ਜਿਹੜੇ ਆ, ਆਹ ਤੁਸੀਂ ਦੇਖ ਰਹੇ ਹੋ, ਬਿਲਕੁਲ ਪਾਣੀ ਦੇ ਵਿੱਚ ਡੁੱਬੇ ਹੋਏ ਸੀ। ਇਹਨਾਂ ਦੋਹਾਂ ਘਰਾਂ ਦੇ ਲਈ ਸਾਰੇ ਪਿੰਡ ਨੇ ਕਿਹਾ ਕਿ ਇਹਨਾਂ ਘਰਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ। ਤੋ ਇਸ ਘਰ ਦੇ ਵਿੱਚ ਆਪਾਂ ਵੀ ਕੋਸ਼ਿਸ਼ ਕਰਾਂਗੇ ਕਿ ਇਸ ਘਰ ਦੇ ਵਿੱਚ ਜ਼ਰੂਰ ਜਿਹੜਾ ਹੈ ਉਹ ਇਹਨਾਂ ਦੀ ਸੇਵਾ ਜਿਹੜੀ ਆ ਕੀਤੀ ਜਾਵੇ, ਕਿਉਂਕਿ ਵਾਕਈ ਦੇ ਵਿੱਚ ਇਹਦੇ ਘਰ 'ਚ ਦੇਖ ਲਓ ਤੁਸੀਂ, ਆਹ ਵੇਖੋ, ਆਹ ਬਹੁਤ ਬਹੁਤ ਹੀ ਬੁਰਾ ਹਾਲ ਆ। ਆਹ ਘਰ ਦੇ ਕਿੱਥੇ ਆ ਵੀਰ ਜੀ? ਇਸ ਵੇਲੇ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ, ਪਿੰਡ ਕਾਹਲੋਂ ਵਾਲੀ। ਉੱਥੇ ਦਾ ਇੱਕ ਘਰ ਆ। ਆਹ ਦੋ ਘਰ ਜਿਹੜੇ ਆ, ਪੂਰੇ ਪਿੰਡ ਨੇ ਇਹਨਾਂ ਦੇ ਲਈ ਕਿਹਾ ਕਿ ਇਹਨਾਂ ਦੋਹਾਂ ਘਰਾਂ ਦੇ ਵਿੱਚ ਜ਼ਰੂਰ ਜਾ ਕੇ ਤੁਸੀਂ ਦੇਖੋ। ਮੈਂ ਹਾਲਾਤ ਤੁਹਾਨੂੰ ਇਸ ਘਰ ਦੇ ਜਿਹੜੇ ਆ ਉਹ ਦਿਖਾਉਣਾ ਚਾਹੁੰਦਾ। ਵਾਕਈ ਦੇ ਵਿੱਚ ਇਸ ਘਰ ਦਾ ਬਹੁਤ ਨੁਕਸਾਨ ਹੋਇਆ। ਆ ਵੇਖੋ ਤੁਸੀਂ, ਆ ਸਾਰਾ ਜਿਹੜਾ ਸਮਾਨ ਸੜ ਗਲ ਚੁੱਕਿਆ, ਕਿਉਂਕਿ ਇਹ ਸਾਰਾ ਪਾਣੀ ਪਾਣੀ ਹੋਇਆ ਪਿਆ ਸੀਗਾ। ਇਹ ਜਿੰਨਾ ਵੀ ਅਸੀਂ ਦੇਖ ਰਹੇ ਹਾਂ, ਉਹ ਸਾਹਮਣੇ ਮੰਜਾ ਦਿਖ ਰਿਹਾ, ਤੁਸੀਂ ਦੇਖ ਰਹੇ ਹੋ, ਪੜ ਗਿਆ ਹੈ ਪਾਣੀ ਦੇ ਨਾਲ। ਜੋ ਸਮਾਨ ਇਹਨਾਂ ਦਾ ਅੰਦਰ ਸੀਗਾ, ਆ ਮੈਂ ਵੀਰ ਨੂੰ ਕਹਾਂਗਾ ਇਹ ਜ਼ਰੂਰ ਦਿਖਾਓ, ਇਹ ਰਸੋਈ ਦਾ ਸਮਾਨ ਹੈ ਇਹਨਾਂ ਦਾ। ਆ ਭਾਂਡੇ ਟਿੰਡੇ ਸਾਰੇ ਖਰਾਬ ਹੋ ਚੁੱਕੇ। ਔਰ ਅਸੀਂ ਜਦੋਂ ਪਿੰਡ ਕਾਲਾਂ ਵਾਲੀ ਪਹੁੰਚੇ ਤਾਂ ਸਾਨੂੰ ਇੱਥੇ ਦੇ ਜਿਹੜੇ ਲੋਕਲ ਲੋਕੀ ਸੀ, ਜਿਸ ਵੇਲੇ ਅਸੀਂ ਰਾਸ਼ਨ ਦੇ ਰਹੇ ਸੀ, ਸਮਾਨ ਦੇ ਰਹੇ ਸੀ, ਆਹ ਵੇਖੋ ਇਹਨਾਂ ਦੇ ਇਸ ਪਾਸੇ ਵੀ ਕਿੰਨਾ ਬੁਰਾ ਹਾਲਾਤ ਆ। ਅਲਮਾਰੀ ਦਿਖਾ ਦਿਓ, ਇਹਨਾਂ ਦੀ ਕੋਈ ਚੀਜ਼ ਨਹੀਂ ਰਹੀ। ਉੱਤੇ ਤੱਕ ਪਾਣੀ ਸੀਗਾ। ਇਹ ਕਹਿ ਰਹੇ ਆ ਕਿ ਇੱਥੇ ਤੱਕ, ਮਤਲਬ 5-5, 6-6 ਫੁੱਟ ਪਾਣੀ ਇੱਥੇ ਚੜਿਆ ਹੋਇਆ ਸੀ। ਹਾਲਾਤ ਤੁਸੀਂ ਦੇਖ ਰਹੇ ਹੋ, ਇਹ ਦਰਵਾਜ਼ੇ ਵੀ ਮੈਨੂੰ ਲੱਗਦਾ ਹੁਣ ਟੁੱਟ ਹੀ ਜਾਣਗੇ। ਤਾਂ ਇਸ ਘਰ ਦੇ ਹਾਲਾਤ ਬਹੁਤ ਮਾੜੇ ਆ। ਆ ਇੱਕ ਜਿਹੜਾ ਕਮਰਾ ਆ, ਆ ਵੀ ਹੈਗਾ, ਆ ਦਰਵਾਜ਼ੇ ਹਿੱਲ ਗਏ ਆ ਸਾਰੇ, ਬੁਰੀ ਹਾਲ ਆ। ਤੋ ਕਹਿਣ ਦਾ ਭਾਵ ਕਿ ਪੂਰੇ ਪਿੰਡ ਨੇ ਇਸ ਘਰ ਦੇ ਲਈ ਜਿਹੜਾ ਆ ਉਹ ਕਿਹਾ ਕਿ ਇਹ ਘਰ ਤੇ ਇਹਦੇ ਨਾਲ ਹੀ ਇੱਕ ਹੋਰ ਘਰ ਆ, ਇਹਨਾਂ ਦੋਹਾਂ ਘਰਾਂ ਦੇ ਵਿੱਚ ਬਹੁਤ ਮਾੜਾ ਹਾਲ ਹੈ, ਕਿਉਂਕਿ ਇਹ ਪੂਰੇ ਪਿੰਡ ਦੇ ਵਿੱਚੋਂ ਸਭ ਤੋਂ ਨੀਵੇਂ ਘਰ ਸੀਗੇ। ਤੋ ਗੁਰੂ ਨਾਨਕ ਪਾਤਸ਼ਾਹ ਦਾ ਜੋ ਚਲਾਇਆ ਹੋਇਆ ਲੰਗਰ, ਉਹ ਦਸਵੰਧ, ਉਸ ਦਸਵੰਧ ਦਾ ਜਿਹੜਾ ਹਿੱਸਾ ਜੰਮੂ ਤੋਂ ਇੱਥੇ ਡੇਰਾ ਬਾਬਾ ਨਾਨਕ ਪਹੁੰਚਿਆ। ਤਾਂ ਉਮੀਦ ਕਰਦੇ ਹਾਂ ਕਿ ਕੁਛ ਨਾ ਕੁਛ ਤਿਲ ਫੁੱਲ ਜੋ ਆਪ ਸੰਗਤ ਨੇ, ਜੰਮੂ ਦੀ ਸੰਗਤ ਨੇ ਸਾਡੇ ਥਰੂ, SDS ਦੇ ਥਰੂ ਜਾਂ unitedsikhs ਦੇ ਥਰੂ ਭੇਜੇ ਆ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਉਸ ਘਰ ਦੇ ਵਿੱਚ ਪਹੁੰਚਾਇਆ ਜਾਏ ਜਿੱਥੇ ਕਿ ਇਸ ਦੀ ਲੋੜ ਆ। ਹਾਲਾਤ ਤੁਸੀਂ ਦੇਖ ਰਹੇ ਹੋ ਇਹਨਾਂ ਦੇ। ਭੈਣ ਜੀ, ਕਿੰਨਾ ਕਿੰਨਾ ਕੁ ਪਾਣੀ ਸੀਗਾ ਇੱਥੇ?
ਹੈ ਹੀ ਭਾਜੀ, ਏਦਾਂ ਇੰਨਾ ਪਾਣੀ ਸੀਗਾ, ਇੱਥੋਂ ਤੱਕ ਪਾਣੀ ਸੀ।
ਅੱਛਾ, ਇਹ ਮਤਲਬ ਇੰਨਾ ਇੰਨਾ ਡੁੱਬਿਆ ਹੋਇਆ ਸੀ, ਇੰਨਾ ਇੰਨਾ 3-3 4-4 ਫੁੱਟ ਪਾਣੀ ਡੁੱਬਿਆ ਹੋਇਆ ਸੀ ਤੇ ਨੁਕਸਾਨ ਤਾਂ ਕਾਫੀ ਹੋਇਆ ਫਿਰ।
ਹਾਂਜੀ, ਕੋਈ 4-4 ਫੁੱਟ। ਹਾਂਜੀ ਹਾਂਜੀ ਹਾਂਜੀ, 4-4 ਫੁੱਟ ਪਾਣੀ ਹੈਗਾ ਜੀ। ਨੁਕਸਾਨ ਤੇ ਤੁਹਾਡੇ ਸਾਹਮਣੇ ਹੀ ਆ, ਸਭ ਕੁਝ ਸਮਾਨ ਸਮੂਨ ਏਦਾਂ ਹੀ ਖਰਾਬ ਖਰੂਬ ਹੋ ਗਿਆ ਵਾ, ਰਿਹਾ ਹੀ ਨਹੀਂ ਕੁਛ।
ਰਿਹਾ ਹੀ ਨਹੀਂ ਕੁਛ।
ਏਦਾਂ ਹੀ ਮਾੜਾ ਮੋਟਾ ਹੀ ਜਿਹੜਾ ਚੁੱਕਿਆ ਚੱਕਿਆ ਜੇ ਹੁਣ ਉਹੀ ਆ ਬਸ।
ਕੀ ਕਰਦੇ ਆ ਆਪ ਘਰ ਦੇ?
ਆਪ ਏਦਾਂ ਦਿਹਾੜੀ ਦਿਹੂੜੀ ਕਰਦੇ ਆ।
ਦਿਹਾੜੀ ਕਰਦੇ ਆ।
ਹਾਂਜੀ।
ਤੇ ਹੋਰ ਕੋਈ ਘਰ ਦੇ ਕਿੰਨੇ ਜੀ ਹੈ ਤੁਹਾਡੇ?
ਘਰ ਦੇ ਬੱਚੇ ਮੇਰੇ ਛੋਟੇ, ਉਹ ਇੱਕ ਪੜ੍ਹਦਾ ਵਾ, ਇੱਕ ਨੇ ਤਾਂ ਪੜ੍ਹ ਲਿਆ ਐਰਕਾਂ ਤੇ ਇੱਕ ਪੜ੍ਹਦਾ ਪਿਆ ਜੀ।
ਤੇ ਉਹ ਕਿਤਾਬਾਂ ਕਤੂਬਾਂ ਵੀ ਸਭ ਖਰਾਬ ਹੋ ਗਈਆਂ ਹੋਣੀ,
ਕਿਤਾਬਾਂ ਕਤੂਬਾਂ ਵੀ ਇਸ ਤਰ੍ਹਾਂ ਹੀ ਗਿੱਲੀਆਂ ਗੁੱਲੀਆਂ ਹੋ ਗਈਆਂ ਬਾਬਾ ਜੀ, ਬਸ ਹੁਣ ਉਹ ਸੁਕਾ ਸਕੂ ਕੇ ਮਾੜੀਆਂ ਮੋਟੀਆਂ ਵੇਖੋ ਹੁਣ।
ਗੁੱਲੀ ਹੋ ਗਈ। ਚਲੋ ਮਹਾਰਾਜ ਤੇ ਆਸ ਰੱਖੋ, ਗੁਰੂ ਮਹਾਰਾਜ ਕਰਨ ਵਾਲੇ ਆ, ਤੋ
ਹਾਂ, ਕੋਈ ਗੱਲ ਨਹੀਂ, ਆਪੇ ਉਹ Waheguru ਕਰਨ ਵਾਲਾ ਵਾ, ਦੇਗਾ ਜੋ, ਚਲੋ।
ਬਿਲਕੁਲ ਮਿਲੇਗਾ। ਤੋ ਤੁਸੀਂ ਦੇਖ ਰਹੇ ਹੋ ਕਿ ਇਹ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਆ।
ਹਾਂਜੀ, ਕੋਈ ਗੱਲ ਨੀ।
ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਹਰ, ਜੋ ਇਸੀ ਤਰ੍ਹਾਂ ਇੱਕ ਹੋਰ ਘਰ ਵੀ ਹੈਗਾ, ਕਿਉਂਕਿ ਅਸੀਂ ਬਾਹਰੋਂ ਆਏ ਹਾਂ, ਲੇਕਿਨ ਸਾਨੂੰ ਜਿਹੜਾ ਇੱਥੇ ਦੇ ਪਿੰਡ ਵਾਲਿਆਂ ਨੇ ਦੱਸਿਆ ਕਿ ਇਸ ਪੂਰੇ ਪਿੰਡ ਦੇ ਵਿੱਚੋਂ ਇਸ ਪਿੰਡ ਦੇ ਵਿੱਚ ਇਹ ਦੋ ਘਰ ਜਿਹੜੇ ਆ, ਇਹਨਾਂ ਦੇ ਲਈ ਸਪੈਸ਼ਲ ਇਸ ਪੂਰੇ ਪਿੰਡ ਨੇ ਜਿਹੜੀ ਹੈ ਗਵਾਹੀ ਭਰੀ ਹੈ। ਇੱਕ ਦੂਜਾ ਘਰ ਤੁਹਾਨੂੰ ਦਿਖਾ ਦਈਏ, ਆਹ ਵੀ ਹੈਗਾ, ਇਹਨਾਂ ਦਾ ਵੀ ਸਭ ਕੁਝ ਖਤਮ ਹੋ ਚੁੱਕਿਆ। ਦੇਖੋ ਤੁਸੀਂ, ਇਸ ਘਰ ਦਾ ਵੀ ਜਿਹੜਾ ਸਾਰਾ ਸਮਾਨ ਖਰਾਬ ਹੋ ਚੁੱਕਿਆ, ਕੋਈ ਸਮਾਨ ਜਿਹੜਾ ਰਿਹਾ ਨਹੀਂ। ਆ ਤੁਸੀਂ ਦੇਖ ਰਹੇ ਹੋ ਕਿ ਇਸ ਦੇ ਅੰਦਰ ਵੀ ਸਾਰਾ ਪਾਣੀ ਆ ਗਿਆ ਸੀ। ਹਾਲਾਤ ਸਾਹਮਣੇ ਆ ਕਿ ਕੋਈ ਚੀਜ਼ ਜਿਹੜੀ ਆ ਸੁੱਕੀ ਨਹੀਂ ਬਚੀ। ਆ ਇਹਨਾਂ ਨੇ ਕੂਲ ਉੱਤੇ ਤਾਂ ਚੜਾਏ ਤੇ ਮੈਨੂੰ ਲੱਗਦਾ ਤਾਂ ਨਹੀਂ ਕਿ ਇਹਨਾਂ ਤੇ ਦਾਣੇ ਬਚੇ ਹੋਣੇ ਆ, ਪਰ ਜੋ ਵੀ ਤਿਲ ਫੁੱਲ ਸੇਵਾ ਜੰਮੂ ਦੀ ਸੰਗਤ ਵੱਲੋਂ ਦਿੱਤੀ ਗਈ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਤੱਕ ਪਹੁੰਚਾਉਣ ਦੀ।
ਉਹ ਵੀ ਕੱਲ੍ਹ ਬਾਲੇ ਪਾਏ ਭਾਜੀ, ਰੋਟੀ ਪਾਣੀ ਪਕਾਉਂਦੇ ਰਹੇ ਤਾਂ ਰੋਟੀ ਪਕਾਉਣੀ ਹੁੰਦੀ ਆ।
ਹਾਂਜੀ,
ਆ ਬਾਲੇ ਪਾਏ ਪਾਣੀ ਟੁੱਟ ਗਏ।
ਅੱਛਾ, ਇਹ ਟੁੱਟ ਗਏ ਸਾਰੇ। ਤੁਸੀਂ ਦੇਖ ਰਹੇ ਹੋ ਛੱਤ ਵੀ ਜਿਹੜੇ ਆ ਉਹ ਬਹਿ ਗਏ ਆ।
ਅੱਜ ਹੀ ਰੱਖਿਆ ਅੱਜ। ਹਾਂਜੀ ਹਾਂਜੀ।
ਪਾਣੀ ਕਿੰਨਾ ਕਿੰਨਾ ਸੀ ਮਾਤਾ ਜੀ ਇੱਥੇ?
ਪਾਣੀ ਝੂਠ ਨਹੀਂ ਬੋਲਣਾ ਹੈਗਾ, ਇੰਨਾ ਨਾ ਹੈਗਾ ਜੀ ਪਾਣੀ ਕੱਲ੍ਹ ਧੁੱਪ ਆਈ ਨਹੀਂ ਚਾਹੀਦੀ।
ਅੱਛਾ, ਐਡਾ ਐਡਾ ਪਾਣੀ ਸੀ।
ਹਾਂਜੀ ਹਾਂਜੀ।
ਹਾਂ, ਵਾਕਈ ਦੇ ਵਿੱਚ ਇੱਥੇ ਨਿਸ਼ਾਨ ਵੀ ਹੈਗਾ ਪਾਣੀ ਦਾ ਪੂਰਾ, ਜਿੱਥੇ ਜਿੱਥੇ ਤੱਕ ਪਾਣੀ ਸੀਗਾ ਤੁਸੀਂ ਦੇਖ ਰਹੇ ਹੋ।
ਨੁਕਸਾਨ ਵੀ ਹੈਗਾ ਲੈ। ਅੱਜ ਮਿੱਟੀ ਲਾਈ ਆ, ਮਿੱਟੀ ਲਾ ਲਾ ਕੇ ਫੇਰ ਆਡੇ ਵਾਲੇ
ਆਹ ਗਵਾਂਢੀਆਂ ਚਲ ਗਏ, ਕੋਠੀ ਆ ਉੱਥੇ ਚਲ ਗਏ।
ਅੱਛਾ, ਇਹ ਸ਼ਿਫਟ ਹੋ ਗਏ ਸੀਗੇ ਤੁਸੀਂ।
ਹਾਂਜੀ ਹਾਂਜੀ।
ਕੀ ਨਾਂ ਕੀ ਹੈ ਤੁਹਾਡਾ?
ਜੋਗਿੰਦਰ ਸਿੰਘ।
ਕੱਟ ਦਿਓ। ਜੋਗਿੰਦਰ। ਅੱਛਾ, ਕੀ ਕਰਦੇ ਕੀ ਹੋ ਤੁਸੀਂ?
ਆਹ ਉਹ ਰੇੜਾ ਰੱਖਿਆ ਜੀ, ਰੇੜਾ ਘੋੜਾ ਉਹ ਰੱਖਿਆ।
ਕਰਦੇ ਕੀ ਹੋ? ਅੱਛਾ, ਰੇੜਾ ਘੋੜਾ, ਉਹ ਤਾਂ ਉਹ ਵੀ ਨੁਕਸਾਨ ਹੋ ਗਿਆ ਹੋਣਾ।
ਹਾਂਜੀ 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 ਹਾਂਜੀ।
ਤੇ ਫਿਰ ਹੁਣ ਕਿੱਦਾਂ ਗੁਜ਼ਾਰਾ ਚੱਲੂਗਾ?
ਟਾਈਮ ਪਾਸ ਮਾਲਕੀ ਪਰਮਾਤਮਾ ਕੋਲ ਕਰਨਾ, ਟਾਈਮ ਪਾਸ ਹੋਣੀ ਸੱਚੇ ਪਾਤਸ਼ਾਹ ਤੁਸੀਂ ਵੀ ਨਾਲ ਸਾਡੇ ਸਾਥ ਦੇਣ ਦੇ ਜੀ।
ਕੋਈ ਜ਼ਮੀਨ ਵਗੈਰਾ ਨਹੀਂ ਗੀ ਆਪਣੀ ਕੋਈ ਵੀ?
ਨਹੀਂ ਨਹੀਂ, ਜ਼ਮੀਨ ਨਹੀਂ, ਜ਼ਮੀਨ ਨਹੀਂ।
ਕੁਛ ਨਹੀਂ ਗਾ, ਖਾਲੀ ਬਸ ਇਹੀ ਰੇੜਾ ਬੰਦੇ ਸੀਗੇ।
ਹਾਂਜੀ ਹਾਂਜੀ, ਰੇੜਾ ਰੇੜਾ।
ਕਿੰਨੇ ਘਰ ਦੇ ਜੀ ਹੈ?
ਮੈਂਬਰ ਅਸੀਂ ਆਇਆ ਪੰਜ ਕੁ।
ਪੰਜ ਮੈਂਬਰ ਹੈਗੇ ਆ।
ਹਾਂਜੀ
ਤੋ
ਮੁੰਡੇ ਸਾਡੇ ਛੋਟੇ ਆ, ਕੁੜੀਆਂ ਤੋਂ ਬੇਟੀਆਂ ਵੱਡੀਆਂ।
ਬੇਟੀਆਂ ਵੱਡੀਆਂ, ਬੱਚੇ ਛੋਟੇ ਆ।
ਹਾਂਜੀ ਹਾਂਜੀ।
ਤੋ ਤੁਸੀਂ ਦੇਖ ਰਹੇ ਹੋ ਇਹ ਪੰਜਾਬ ਦੇ ਵਿੱਚ ਪਿੰਡ ਕਾਹਲੋਂ ਵਾਲੀ ਡੇਰਾ ਬਾਬਾ ਨਾਨਕ ਵਿਖੇ ਅਸੀਂ ਪਹੁੰਚੇ ਹਾਂ ਔਰ ਇਸ ਘਰ ਦੇ ਵਾਲੇ ਵਾਸਤੇ ਵੀ ਇਸੇ ਪਿੰਡ ਵਾਲਿਆਂ ਨੇ ਕਿਹਾ ਕਿ ਇਹ ਦੋ ਘਰ ਜਿਹੜੇ ਨਾਲ ਦੇ ਜੁੜਦੇ, ਇਹਨਾਂ ਦਾ ਬਹੁਤ ਨੁਕਸਾਨ ਹੋਇਆ। ਤਾਂ ਉਮੀਦ ਕਰਦੇ ਹਾਂ SDS ਵੱਲੋਂ ਜੋ ਵੀ ਸੇਵਾ ਤਿਲ ਫੁੱਲ ਬਣੇਗੀ ਆਪ ਜੀ ਤੱਕ ਪਹੁੰਚ ਜਾਏਗੀ। ਤੋ Waheguru ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਧੰਨਵਾਦ।
ਨਹੀਂ, ਕੋਈ ਨੀ, ਕੋਈ ਨੀ।
ਤੋ ਆਓ ਤੁਹਾਨੂੰ ਦਿਖਾਈਏ ਕਿ ਸੇਵਾਦਾਰ ਕਿਵੇਂ ਨਾਲ ਦੇ ਨਾਲ ਸਮਾਨ ਦੇਈ ਜਾ ਰਹੇ ਆ। ਯੂਨਾਈਟਿਡ ਸਿੱਖ ਦੇ ਵੀਰ ਵੀ ਇੱਥੇ ਆਏ ਹੋਏ ਆ ਇਸ ਪਿੰਡ ਦੇ ਵਿੱਚ, ਔਰ SDS symbol ਯਾਨੀ ਕਿ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੇ ਵੀਰ ਵੀ ਆਏ ਹੋਏ ਆ, ਔਰ ਪੂਰੀਆਂ ਕਿੱਟਾਂ ਬਕਾਇਦਾ ਕਿੱਟ ਬਣਾ ਕੇ ਇੱਕ ਇੱਕ ਸਮਾਨ ਦੀ ਕਿੱਟ ਜਿਹੜੀ ਆ ਉਹ ਬਣਾ ਕੇ ਉਹ ਇਹਨਾਂ ਨੂੰ ਦਿੱਤੀ ਜਾ ਰਹੀ ਹੈ। ਤੋ ਉਮੀਦ ਕਰਦੇ ਹਾਂ ਕਿ ਕਿਸੇ ਵੀ ਗਰੀਬ ਗੁਰਬਾ, ਕੋਈ ਵੀ ਗਰੀਬ ਗੁਰਬਾ ਜਿਹੜਾ ਇਸ ਘਰ ਦੇ ਵਿੱਚ ਹੈ, ਜਿਹੜਾ ਜ਼ਰੂਰਤਮੰਦ ਆ, ਉਹ ਇਸ ਪਿੰਡ ਦਾ ਰਹਿ ਨਾ ਜਾਵੇ। ਇਸ ਕਰਕੇ ਸਾਡੀ ਇਹਨਾਂ ਬਜ਼ੁਰਗਾਂ ਦੇ ਨਾਲ ਗੱਲ ਹੋਈ ਸੀ, ਤੋ ਇਹਨਾਂ ਬਜ਼ੁਰਗਾਂ ਨੇ ਸਾਨੂੰ ਇਹਨਾਂ ਦੋਹਾਂ ਘਰਾਂ ਦੀ ਦੱਸ ਪਾਈ। ਬਾਬਾ ਜੀ, ਕੀ ਨਾਂ ਤੁਹਾਡਾ?
ਹਾਂਜੀ, ਅਜੀਤ ਸਿੰਘ ਜੀ।
ਅਜੀਤ ਸਿੰਘ ਜੀ, ਹੁਣ ਤੁਹਾਨੂੰ ਕੀ ਲੱਗਦਾ,
ਹਾਂਜੀ, ਠੀਕ ਆ ਮਹਾਰਾਜ, ਕਿਰਪਾ ਬਾਬੇ ਦੀ ਜੀ, ਜੋ ਮਿਲ ਗਿਆ ਭੁੱਖਿਆਂ ਨੂੰ ਭੁੱਖ ਮਿਲਣਾ ਚਾਹੀਦਾ ਨਾਲ ਜੀ। ਹਾਂਜੀ, ਨਹੀਂ ਬਾਬਾ ਜੀ, ਬਿਲਕੁਲ ਸਹੀ ਆ।
ਤੁਹਾਨੂੰ ਹੁਣ ਤਾਂ ਨਹੀਂ ਲੱਗਦਾ ਕਿ ਗਲਤ ਪਾਸੇ ਗਿਆ?
ਗਲਤ ਕਿਉਂ? ਗੁਰੂ ਨਾਨਕ ਪਾਤਸ਼ਾਹ ਧਰਤੀ ਤੇ ਤੁਸੀਂ ਆਏ ਜੇ, ਤੁਸੀਂ ਸੇਵਾ ਕਰਨ ਡਏ ਜੇ, ਸੰਗਤ ਦੀ ਸੇਵਾ ਹੋਣ ਡਈ ਆ, ਕੋਈ ਮਾੜਾ ਕੰਮ ਥੋੜਾ।
ਠੀਕ ਹੈ ਨਾ?
ਅਸੀਂ ਘਰਾਂ ਤੋਂ ਨਹੀਂ ਤੁਰਨ ਡਏ।
ਕਿਉਂਕਿ ਆਮ ਤੌਰ ਤੇ ਇੱਥੇ ਦੇਖਿਆ ਜਾਂਦਾ ਸੀ ਕਿ ਲੁੱਟ ਖਸੁੱਟ ਮੱਚੀ ਸੀਗੀ,
ਹਾਂਜੀ ਬਾਬਾ ਜੀ, ਉਹ ਤੇ ਜਾਣ ਕੇ ਸਾਡੀ ਮਰਜ਼ੀ ਆ ਨਾ ਲੁੱਟ ਖਸੁੱਟ ਕਰਨ ਦੀ, ਅਸੀਂ ਤੇ ਆਨੇ ਆ ਵੀ ਉਹਨੂੰ ਮਿਲਣਾ ਜੀ।
ਮਗਰ ਹੁਣ ਇਹ ਹੈ ਕਿ ਤੁਹਾਨੂੰ ਤੁਸੀਂ ਇਹ ਜਿਹੜੇ ਦੋ ਘਰ ਦੱਸੇ ਸੀ, ਪਹੁੰਚ ਗਿਆ ਰਾਸ਼ਨ।
ਹਾਂਜੀ ਹਾਂਜੀ ਹਾਂਜੀ, ਮੇਰੇ ਭਰਾ ਨੇ ਜੀ ਇਹ।
ਕਿਆ ਬਾਤ, ਬਹੁਤ
ਹਾਂਜੀ, ਦੋ ਘਰ ਗਾੜੀ ਨੇ ਬਾਬਾ ਜੀ, ਤੁਹਾਨੂੰ ਵਿਖਾਵਾਂਗੇ ਜਿਨ੍ਹਾਂ ਦੇ ਘਰ ਪਾਣੀ ਗਿਆ ਵਾ, ਗਲਤ ਨਹੀਂ ਦੱਸਣਾ।
ਜ਼ਰੂਰ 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 ਦਿਖਾਓ ਜਿਨ੍ਹਾਂ ਦੇ ਘਰੇ ਪਾਣੀ। ਕਿਉਂਕਿ ਇਸ ਵੇਲੇ ਪਿੰਡ ਕਾਹਲੋਂ ਵਾਲੀ ਦੇ ਇਹ ਹੋਰ ਇੱਕ ਦੋ ਘਰ ਜਿਹੜੇ ਆ ਸਾਨੂੰ ਦੱਸੇ ਗਏ ਆ ਕਿ ਜਿਹੜੇ ਕਿ ਬਿਲਕੁਲ ਹੀ ਡੁੱਬ ਗਏ ਸੀਗੇ। ਇਹ ਨੀਵੇਂ ਘਰ ਸੀਗੇ ਔਰ ਇਹਨਾਂ ਘਰਾਂ ਦੇ ਵਿੱਚ ਵੀ ਸਾਰਾ ਪਾਣੀ ਆ ਗਿਆ ਸੀ ਔਰ ਲਗਭਗ ਇਹਨਾਂ ਦਾ ਸਾਰਾ ਹੀ ਸਮਾਨ ਜਿਹੜਾ ਆ ਉਹ ਖਰਾਬ ਹੋ ਚੁੱਕਿਆ। ਆਹ ਵੇਖੋ ਕਿੰਨਾ ਕਿੰਨਾ ਪਾਣੀ ਸੀਗਾ ਔਰ ਇਹ ਸਾਰਾ ਸਮਾਨ ਹੜ੍ਹ ਦੇ ਨਾਲ ਜਿਹੜਾ ਆ ਉਹ ਖਰਾਬ ਹੋ ਚੁੱਕਿਆ। ਬਹੁਤ ਹੀ ਮਾੜੇ ਹਾਲਾਤ ਨੇ ਇਸ ਘਰ ਦੇ ਵੀ, ਕਿਉਂਕਿ ਸਮਾਨ ਹਰ ਇੱਕ ਚੀਜ਼ ਜਿਹੜੀ ਆ ਉਹ ਭਿੱਜ ਗਈ ਸੀ ਇਹਨਾਂ ਦੀ ਔਰ ਇਹ ਸਾਰੀ ਖਰਾਬ ਹੋ ਗਈ ਸੀ। ਹੁਣ ਤੁਹਾਨੂੰ ਇਸੇ ਤਰੀਕੇ ਦੇ ਨਾਲ ਦੂਜਾ ਘਰ ਵੀ ਆਪਾਂ ਦਿਖਾਵਾਂਗੇ। ਫਿਲਹਾਲ ਇਹ ਇਹਨਾਂ ਦੇ ਹਾਲਾਤ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਸਾਹਮਣੇ। ਦੂਜਾ ਇੱਕ ਹੋਰ ਘਰ ਵੀ ਹੈਗਾ, ਉਹ ਵੀ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬੜੇ ਹੀ ਇਹ ਕਿਉਂਕਿ ਇਹ ਗਲੀ ਜਿਹੜੀ ਆ ਇਹ ਥੋੜ੍ਹਾ ਡੂੰਘੀ ਸੀਗੀ, ਜਿਹਦੀ ਕਰਕੇ ਇੱਥੇ ਬਹੁਤ ਪਾਣੀ ਜਿਹੜਾ ਕਰੀਬ ਕਰੀਬ 4 ਫੁੱਟ ਦੇ ਕਰੀਬ ਕਰੀਬ ਜਿਹੜਾ ਪਾਣੀ ਸੀਗਾ ਉਹ ਭਰ ਚੁੱਕਿਆ ਸੀ। ਇੱਕ ਹੋਰ ਘਰ ਦਿਖਾਉਂਦੇ ਹਾਂ ਤੁਹਾਨੂੰ। ਇਹ ਦੂਜਾ ਘਰ ਤੁਹਾਨੂੰ ਦਿਖਾ ਦਈਏ। ਅਸੀਂ ਬਾਹਰੋਂ ਹੀ ਹਾਲਾਤ ਦਿਖਾ ਦਾਂਗੇ ਤਾਂ ਤੁਸੀਂ ਸਮਝ ਜਾਓਗੇ ਕਿ ਇਸ ਘਰ ਦੇ ਹਾਲਾਤ ਕੀ ਰਹੇ ਹੋਣੇ ਆ। ਐਡਾ ਪਾਣੀ ਇਹਦੇ ਵਿੱਚ ਚੜ੍ਹ ਗਿਆ ਸੀ ਔਰ ਇਹ ਕਮਰੇ ਇਹਨਾਂ ਦੇ ਨੀਵੇਂ ਸੀਗੇ, ਜਿਹਦੀ ਕਰਕੇ ਸਾਰਾ ਕੁਛ ਇਹਨਾਂ ਦਾ ਜਿਹੜਾ ਆ ਉਹ ਖਰਾਬ ਹੋ ਗਿਆ। ਤੁਸੀਂ ਦੇਖ ਰਹੇ ਹੋ ਇਹਨਾਂ ਦੇ ਸਾਰੇ ਘਰ ਦੇ ਵਿੱਚ ਪੂਰਾ ਪਾਣੀ ਭਰ ਚੁੱਕਿਆ ਸੀ। ਤੋ ਇਹ ਹੈ ਪੰਜਾਬ ਦੇ ਇਸ ਵੇਲੇ ਦੇ ਹਾਲਾਤ। ਤੋ ਆਓ ਹੁਣ ਕੋਸ਼ਿਸ਼ ਕਰਾਂਗੇ ਕਿ ਹਰ ਇੱਕ ਉਸ ਘਰ ਤੱਕ ਇਹ ਜਿਹੜਾ ਰਾਸ਼ਨ ਹੈ ਉਹ ਪਹੁੰਚ ਜਾਵੇ ਜਿਸ ਜਿਸ ਘਰ ਦੀ ਜ਼ਰੂਰਤ ਆ।
ਪਿੰਡ ਕਾਹਲੋਂ ਵਾਲੀ ਦੇ ਹਾਲਾਤ ਜਿਹੜੇ ਨੇ ਉਹ ਸਾਰੇ ਹੀ ਪਿੰਡ ਦੇ ਲਗਭਗ ਮਾੜੇ ਸੀ, ਪਰ ਕੁਝ ਘਰ ਜਿਹੜੇ ਸੀ ਉਹ ਇੱਥੇ ਬਹੁਤ ਮਾੜੀ ਹਾਲਤ ਵਿੱਚ ਸੀਗੇ। ਤੁਸੀਂ ਦੇਖ ਰਹੇ ਹੋ ਕਿ unitedsikhs ਅਤੇ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੀ ਜਿਹੜੀ ਟੀਮ ਹੈ ਉਹ ਅੱਜ ਇਸ ਪਿੰਡ ਦੇ ਵਿੱਚ ਘਰ ਘਰ ਦਾ ਸਰਵੇ ਕਰਕੇ ਉਸ ਘਰ ਦੇ ਵਿੱਚ ਜਿਹੜਾ ਹੈ ਉਹ ਰਾਸ਼ਨ ਕਿੱਟਾਂ ਜਿਹੜੀਆਂ ਨੇ ਪ੍ਰੋਵਾਈਡ ਕਰਵਾ ਰਹੀਆਂ ਨੇ। ਵੀਰ ਜਿਹੜੇ ਨੇ ਉਹ ਨਾਲੋਂ ਦੇ ਨਾਲ ਸੇਵਾ ਕਰ ਰਹੇ ਨੇ ਔਰ ਇਹ ਪਿੰਡ ਦੀ ਫਸਲ ਸਾਰੀ ਤੁਸੀਂ ਦੇਖ ਰਹੇ ਹੋ ਸਭ ਤਬਾਹ ਹੋ ਚੁੱਕੀ ਹੈ। ਬਿਲਕੁਲ ਫਸਲ ਦਾ ਇੱਕ ਵੀ ਦਾਣਾ ਜਿਹੜਾ ਹੈ ਉਹ ਠੀਕ ਨਹੀਂ ਹੈ। ਹੁਣ ਇਹ ਫਸਲ ਬਿਲਕੁਲ ਕਚਰਾ ਬਣ ਚੁੱਕੀ ਹੈ।
ਕਵਰ ਕਰੋ ਜੀ ਬਿਲਕੁਲ।
ਹਾਂ, ਇਹ ਇਹਨਾਂ ਦਾ ਇਹ ਇਹਨਾਂ।
ਆਪਾਂ ਨਹੀਂ ਕੋਈ, ਅਸੀਂ ਕੱਲ੍ਹ ਹੀ ਬਾਬਾ ਸਮਾਨ ਵੰਡ ਕੇ ਆਏ ਆ।
ਹਾਂ,
ਉੱਥੋਂ ਜੈਪੁਰੋਂ ਗੱਡੀਆਂ ਆਈਆਂ ਹਨ। ਅਸੀਂ ਉਸ ਦਿਨ ਰਤਾ ਪਿੰਡ ਆ, ਇਹਨਾਂ ਨੇ ਪੰਜ ਦੇ ਗਏ ਸਮਾਨ।
ਜੀ ਜੀ, ਇੱਧਰ ਮੁੜੋ।
ਉਹਨਾਂ ਨਾਲ ਸਾਨੂੰ ਖੜਿਆ ਤੇ ਸਮਾਨ ਵੰਡ ਕੇ ਆਏ ਅਸੀਂ।
ਮੈਂ ਥੋੜ੍ਹੀ ਜਿਹੀ ਗੱਲ ਜ਼ਰੂਰ ਕਰਨਾ ਚਾਹਾਂਗਾ ਇੱਥੇ ਵਿੱਚ।
ਹਾਂਜੀ ਹਾਂਜੀ
ਅਸੀਂ ਤਕਰੀਬਨ 2-2.5 ਘੰਟੇ ਹੋ ਗਏ ਸਾਨੂੰ ਇਸ ਪਿੰਡ 'ਚ ਘੁੰਮਦੇ ਹਾਂ, ਕਾਲਾਂ ਵਾਲੀ ਪਿੰਡ ਹੈ ਨਾ।
ਹਾਂਜੀ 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 ਹਾਂਜੀ
ਲੇਕਿਨ ਚਲੋ ਐ ਤਾਂ ਚਲੋ ਸਾਰੇ ਲੋੜਵੰਦ ਹੈ, ਲੇਕਿਨ ਜੋ ਬਾਬਾ ਜੀ ਨੇ ਸਾਨੂੰ ਘਰ ਦੱਸਿਆ ਨਾ, ਇਹ ਘਰ ਮੈਂ ਵੀਰ ਜੀ ਨੂੰ ਬੇਨਤੀ ਕਰਾਂਗਾ, ਇਹ ਘਰ ਵੀ ਥੋੜ੍ਹਾ ਜਿਹਾ ਤੁਸੀਂ, ਕਿਉਂਕਿ ਜਿੰਦਰਾ ਲੱਗਿਆ ਹੋਇਆ, ਸਿਰਫ ਇੱਕ ਪੇ ਤੇ ਪਿੱਤ ਦੋ ਪੁੱਤ ਦੋ ਬੰਦੇ ਹੈਗੇ, ਘਰ ਦੀ ਇਹਨਾਂ ਦੀ ਹੈ ਨਹੀਂ, ਬੜੇ ਬੜੇ ਮਾੜੇ ਹਾਲਤ ਹੈ ਕਿ ਘਰ ਵੀ ਬੜਾ ਜਿਹੜਾ ਡੂੰਘਾ ਹੈਗਾ।
ਹਾਂਜੀ। ਘਰ ਦੀ ਨਹੀਂ ਜੀ, ਛੋਟਾ ਜਿਹਾ ਬੱਚਾ ਉਹਨਾਂ ਦਾ, ਦੋਵੇਂ ਪਿਓ ਪੁੱਤ ਨੇ, ਆਪੇ ਪ੍ਰਸ਼ਾਦ ਨੂੰ।
ਇਹ ਜਿਹੜੇ ਇਹਨਾਂ ਨੇ ਘਰ ਦੱਸਿਆ, ਬਹੁਤ ਸਾਨੂੰ ਲੱਗਿਆ ਕਿ ਵੀ ਸਾਡੀ ਜਿਹੜੀ ਕੀਤੀ ਹੋਈ ਥੋੜ੍ਹੀ ਬਹੁਤੀ ਜਿਹੜੀ ਸੇਵਾ ਸੀ ਨਾ, ਆਪਾਂ ਉਹ ਸਫਲ ਸਮਝਦੇ ਹਾਂ।
ਅਸੀਂ ਬਾਬਾ ਜੀ ਗੁਰੂ ਦੇ ਸੇਵਕ ਆ, ਗਲਤ ਕੰਮ ਕਰਾਂਗੇ ਤੇ ਫਿਰ ਕਿੱਥੇ ਜਾਣ ਜਾਣ ਦੇਵਾਂਗੇ, ਫਿਰ ਦੇਣ ਕਿੱਥੇ ਦੇਵਾਂਗੇ ਅਸੀਂ ਜੇ ਕਿਸੇ ਨੂੰ ਮਾੜਾ ਵਰਤਾਂਗੇ ਤੇ?
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਨਾ?
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ।
ਹਾਂਜੀ,
ਬਾਬਾ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ
ਬਿਲਕੁਲ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ।
ਉਹਦੀ ਕਿਰਪਾ ਮਹਾਰਾਜ ਦੀ।
ਇਸ ਤਰੀਕੇ ਦੇ ਨਾਲ ਜੋ ਸਮਾਨ ਹੈ, ਜੋ ਸੰਗਤਾਂ ਦਾ ਆਇਆ ਨਾ, ਉਹ ਲੋੜਵੰਦ ਕੋਲ ਪੁੱਜਣਾ ਚਾਹੀਦਾ।
ਹਾਂਜੀ ਹਾਂਜੀ, ਅਸੀਂ ਕਹਿੰਦਾ ਲੋੜ ਅਨੁਸਾਰ ਮਿਲੇ, ਠੀਕ ਹੈ ਨਾ? ਜੇ ਭੁੱਖਾ ਜਿਹੜਾ ਉਹ ਬੈਠਾ ਰਹੇ, ਰੱਜਾ ਖਾ ਕੇ ਤੇ ਅੱਧਾ ਸੁੱਟੇ ਅੱਧਾ ਐਉਂ ਕਰੇ, ਤੇ ਫਿਰ ਉਹ ਗੱਲ ਨਹੀਂ ਬਣਦੀ।
ਹਾਂ, ਬਹੁਤ ਬਹੁਤ
ਹਾਂਜੀ, ਜੇ ਆਤਮਾ ਖੁਸ਼ ਹੈ ਤੇ ਪ੍ਰਮਾਤਮਾ ਵੀ ਖੁਸ਼ ਆ, ਜੇ ਆਤਮਾ ਖੁਸ਼ ਨਹੀਂ ਤੇ ਪ੍ਰਮਾਤਮਾ ਵੀ ਖੁਸ਼ ਨਹੀਂ।
ਬਹੁਤ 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 ਵਧੀਆ, ਬਹੁਤ ਵਧੀਆ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਅਸੀਂ ਸੰਗਤ ਨਾਲ ਵਾਅਦਾ ਕਰਕੇ ਆਏ ਸੀ ਕਿ ਅਸੀਂ ਸਮਾਨ ਆਪੇ ਵੰਡਾਂਗੇ ਰਾਸ਼ਨ ਜੰਮੂ ਦੀ ਸੰਗਤ ਨਾਲ, ਖਾਸ ਕਰਕੇ ਅਸੀਂ ਛੱਤਰ ਪੱਤਰ ਪਿੰਡ ਤੋਂ ਵੀ ਅੱਗੇ ਇੱਕ ਪਿੰਡ ਜਿੱਥੇ ਕਿ ਪੱਤਰੀ ਜਿਹੜੀ ਅਸੀਂ ਫਿੱਦੜ ਤੋਂ ਸੰਗਤ ਦਾ ਧੰਨਵਾਦ ਕਰਨਾ ਚਾਹਾਂਗੇ, ਜਿਨ੍ਹਾਂ ਨੇ ਸਾਨੂੰ ਪਸ਼ੂਆਂ ਵਾਸਤੇ 40 ਬੋਰੀਆਂ ਪੱਤਰੀ ਦਿੱਤੀ ਸੀ, ਸੰਗਤ ਚੋਕਰ ਜਿਹਨੂੰ ਕਹਿੰਦੇ ਆ, ਉਹ ਅਸੀਂ ਆਪ ਵੰਡ ਕੇ ਆਏ ਹਾਂ। ਜਿੱਥੋਂ ਕਿ ਛੱਤਰ ਪੱਤਰ ਪਿੰਡ ਦੇ ਵਿੱਚ ਪਾੜ ਪਿਆ, 14 ਫੁੱਟ ਪਾਣੀ ਜਿਹੜਾ ਸੀ ਉੱਥੇ, ਜਿੱਥੇ ਪਾੜ ਪਿਆ ਸੀ, ਅਸੀਂ ਉਸ ਜਗ੍ਹਾ ਦੇ ਦਰਸ਼ਨ ਵੀ ਕਰਕੇ ਆਏ ਹਾਂ ਉੱਥੇ। ਤੇ ਜਿੱਥੇ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਦੇ ਜਿਹੜੇ ਉਹ ਹਨ, ਉਹਨਾਂ ਦੇ ਜਿਹੜੀ ਜਥੇਬੰਦੀ ਆ, ਉਹ ਪਾੜ ਨੂੰ, ਔਰ ਉੱਥੇ ਘੱਟੋ ਘੱਟ ਵੀ ਨਾ ਇਸ ਲਈ 100-200 ਟਰਾਲੀ ਹੋਣੀ ਹੈ, ਬੜੀ ਮੁਸ਼ਕਿਲ ਨਾਲ ਗੱਡੀ ਕੱਢ ਕੇ ਆਇਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਮਜ਼ਾਰ ਹੈ ਜਿਹੜੀ ਕਿ 500 ਸਾਲ ਪੁਰਾਣੀ ਮਜ਼ਾਰ ਜਿਹੜੀ ਕਿ ਅਸੀਂ ਦੇਖ ਕੇ ਆਏ ਹਾਂ ਉੱਥੇ। ਤੇ ਸਾਨੂੰ ਸਾਂਭ ਸੰਭਾਲ ਜਿਹੜੀ ਉਹ ਪਿੰਡ ਵਾਲੇ ਕਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ, ਮੇਲਾ ਲੱਗਦਾ ਜੀ ਉੱਥੇ, ਮੇਲਾ ਲੱਗਦਾ ਉੱਥੇ।
ਤੇ ਚਲੋ ਵਾਹਿਗੁਰੂ ਤੇ ਮੇਲਾ ਲੱਗਦਾ, ਹਾਂ, ਤੇ ਬੜਾ ਵਧੀਆ ਸੀ ਅਸੀਂ ਕਰਕੇ ਆਏ।
ਹਾਂਜੀ,
ਤੇ ਇੱਥੇ ਜਿਹੜਾ ਸਾਡਾ ਚੱਲ ਰਿਹਾ ਰਾਸ਼ਨ ਦਾ ਡਿਸਟ੍ਰੀਬਿਊਸ਼ਨ, ਇਹ ਬਹੁਤ ਚਲੋ ਅਕਾਲ ਪੁਰਖ ਦੀ ਵਾਹਿਗੁਰੂ ਕਿਰਪਾ ਸਦਕਾ ਜਿਹੜੀ ਸਾਡੀ ਦਿਲੀ ਤਮੰਨਾ ਸੀ ਕਿ ਅਸੀਂ ਆਪ ਵੰਡ ਕੇ ਆਈਏ, ਆਪ ਸੰਗਤਾਂ ਦੇ ਜਿਹੜੇ ਲੋੜਵੰਦਾਂ ਦੇ ਦਰਸ਼ਨ ਵੀ ਕਰਾਈਏ, ਤੇ ਉਹ ਆਪਾਂ ਉਹਦੇ ਵਿੱਚ ਸਫਲ ਹੋਏ ਆਪਾਂ। ਤੇ ਧੰਨਵਾਦ ਹੈ ਸਾਰੀ ਸੰਗਤ ਜੰਮੂ ਕਸ਼ਮੀਰ ਦੀ ਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
Waheguru ji
ਤੇ ਉੱਥੇ ਅਸੀਂ ਇਹ ਵੀ ਕਰਕੇ ਆਏ ਹਾਂ ਕਿ ਅਸੀਂ ਬੀਜ ਦਾ ਤੇ ਖਾਦ ਦਾ ਵੀ ਅਸੀਂ ਜਿਹੜੇ ਲੋੜਵੰਦ ਹਨ ਉਹਨਾਂ ਵਾਸਤੇ ਪੂਰਾ ਪੂਰਾ ਪ੍ਰਬੰਧ ਜਿੰਨਾ ਵੀ ਹੋਏਗਾ ਆਪਾਂ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਇਹ ਪਿੰਡ ਕਾਹਲੋਂ ਵਾਲੀ ਸੀਗਾ। ਇਸੇ ਤਰ੍ਹਾਂ ਦੇ ਪੰਜਾਬ ਦੇ ਵਿੱਚ ਸੈਂਕੜੇ ਪਿੰਡ ਜਿਹੜੇ ਆ ਉਹ ਹੜ੍ਹ ਦੇ ਵਿੱਚ ਡੁੱਬੇ ਹੋਏ ਸੀ ਔਰ ਉਹਨਾਂ ਪਿੰਡਾਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਬੜੇ ਆਰਗੇਨਾਈਜ਼ ਤਰੀਕੇ ਦੇ ਨਾਲ ਜਿਹੜਾ ਆ ਉਹ ਰਾਸ਼ਨ ਪਾਣੀ ਜਿਹੜਾ ਆ ਉਹ ਵੰਡ ਰਹੀਆਂ ਨੇ। ਇਸ ਉਮੀਦ ਕਰਦੇ ਹਾਂ ਕਿ unitedsikhs ਅਤੇ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੀ ਜਿਹੜੀ ਟੀਮ ਹੈ, ਉਹਦੇ ਵੱਲੋਂ ਕੀਤੀ ਗਈ ਸੇਵਾ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ ਉਹਨਾਂ ਵੱਲੋਂ ਪ੍ਰਵਾਨ ਹੋਵੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਕਿਤੇ ਇਸ ਤਰ੍ਹਾਂ ਦੀ ਆਪਦਾ ਆਉਂਦੀ ਹੈ ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਜਿਹੜਾ ਹੈ ਇਹਨਾਂ ਦੋਹਾਂ ਟੀਮਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤਾਂ ਜੋ ਇਹ ਇਸੇ ਤਰੀਕੇ ਦੇ ਨਾਲ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।